ਕਿਸ਼ਨਗੜ੍ਹ ਜਿਹੜਾ ਆਪਾਂ ਮੁੜਦੇ ਆ, ਉਹ ਪੁਲ ਪਹਿਲਾਂ ਚਲਾਤਾ ਆ, ਤੇ ਬਾਕੀ ਆ ਦੇਖਦੇ ਆ ਇੱਥੇ ਇੱਕ ਖੜਾ ਵੀ ਹੁੰਦਾ ਸਾਲਾ, ਇਹ ਨਾ ਹੀ ਖੜਾ ਹੋਵੇ ਤਾਂ ਵਧੀਆ ਗੱਲ ਆ। ਤੇ ਵੈਸੇ ਤਾਂ ਛੇ ਵੱਜ ਕੇ ਪੰਜ ਕੁ ਮਿੰਟ ਹੋ ਗਏ ਆ। ਸਾਢੇ ਛੇ ਵਜੇ ਆ ਪਹੁੰਚੇ ਲੱਕੀ ਪਾਤੜਾਂ ਵਾਲੇ ਦੇ। ਤੇ ਮੈਂ ਤਾਂ ਦੋ ਤਿੰਨ ਘੰਟੇ ਨੀਂਦ ਲਾ ਲਈ ਸੀ। ਜਵਾਨ ਕਹਿੰਦਾ ਹੁਣ ਮੈਂ ਮੈਂ ਹੀ ਰੋਕਿਆ, ਮੈਂ ਕਿਹਾ ਗਾਂਹ ਵੀ ਚੱਲਣਾ ਯਾਰ ਦਿਨੇ, ਵੀ ਨੌ ਦਸ ਵਜੇ ਤੱਕ ਸੌਂ ਜਾ, ਹੁਣ ਛੇ ਵਜੇ ਨੇ ਹਲੇ, ਦੋ ਤਿੰਨ ਘੰਟਿਆਂ ਦੇ ਚੱਲ ਨੀਂਦ ਪੂਰੀ ਹੋ ਜੂ। ਇਹ ਵੀ ਗੱਡੀ ਦੀ ਬੈਟਰੀ ਵਾਂਗੂ ਹੀ ਹੁੰਦਾ ਸਰੀਰ ਵੀ, ਇਹ ਨੀਂਦ ਪੂਰੀ ਆ ਤੇ ਬੰਦਾ ਫਾਹੇ ਵੱਢਦਾ ਤੁਰਿਆ ਜਾਂਦਾ। ਪੌਣੇ ਅੱਠ ਹੋ ਗਿਆ ਜੀ, ਤੇ ਮੈਂ ਪਹਿਲਾਂ ਨੀਂਦ ਲਾ ਲਈ ਆਪਦੀ, ਤੇ ਹੁਣ ਉੱਠ ਕੇ ਮੈਂ ਗੇੜਾ ਗੂੜਾ ਦੇਣ ਲੱਗ ਗਿਆ ਸੀ। ਜਵਾਨ ਸੁੱਤਾ ਪਿਆ ਹਲੇ, ਦੋ ਘੰਟੇ ਲਾ ਲੂਗਾ ਨੀਂਦ, ਤੇ ਤੁਰਦੇ ਆਂ ਅਸੀਂ ਵੀ। ਸਾਢੇ ਦਸ ਵਜੇ ਮੁੰਡੇ ਨੇ ਢਾਈ ਕੁ ਘੰਟੇ ਪਿਆ, ਉਹਦੇ ਚੋਂ ਮੈਂ ਕਹਿੰਦਾ ਘੰਟਾ ਡੇਢ ਘੰਟਾ ਜਵਾਨ ਦੀ ਅੱਖ ਲੱਗੀ ਹੋਣੀ ਆ। ਫੇਰ ਜਾਨੂੰ ਪਾਰਟੀ ਵਾਲੇ ਦਾ ਫੋਨ ਆ ਗਿਆ। ਮੈਂ ਕਿਹਾ, ਮੈਂ ਕਿਹਾ ਸੌਂ ਜਾ, ਨਹੀਂ ਕਹਿੰਦਾ ਬਾਈ ਮਾਲ ਵਾਲੇ ਔਖਾ ਕਰਨਗੇ। ਤੁਰ ਪਿਆ ਫੇਰ ਚੋਬਰ ਬਹਿ ਕੇ ਸੀਟ ਤੇ ਬਹਿ ਗਿਆ, ਹਾਜ਼ਰ ਹੋ ਗਿਆ। ਮੈਂ ਤਾਂ ਕਿਹਾ ਸੀ ਦੋ ਘੰਟੇ ਹੋਰ ਆਰਾਮ ਕਰ ਲੈਂਦੇ। ਚਲੋ ਮੌਸਮ ਹੁਣ ਠੰਡਾ ਹੀ ਆ, ਹੌਲੀ ਹੌਲੀ ਤੁਰੇ ਜਾਂਦੇ ਆ। ਬਿਲਡਿੰਗ ਵੀ ਬਣ ਰਹੀ ਆ ਕਚਾਮਣ ਤੋਂ ਪਹਿਲਾਂ ਕਬੂਤਰਾਂ ਲਈ ਬਣ ਰਹੀ ਆ ਇਹ। ਜਿਵੇਂ ਕਬੂਤਰਾਂ ਲਈ ਆਲ੍ਹਣੇ ਰਾਜਸਥਾਨ 'ਚ ਇਸ ਤਰੀਕੇ ਜਿਵੇਂ ਆਪਣੇ ਪਾਣੀ ਵਾਲੀਆਂ ਟੈਂਕੀਆਂ ਹੁੰਦੀਆਂ ਨੇ, ਬੜੇ ਬਣੇ ਨੇ, ਤੇ ਮੰਦਰਾਂ ਦੀ ਜਗ੍ਹਾ ਦੇ ਵਿੱਚ ਖਾਸ ਕਰਕੇ ਬਣਦੇ ਆ। ਇਹ ਬਣ ਰਿਹਾ, ਇਹ ਹਰੇਕ ਵਾਰ ਨੇੜੇ ਆ ਕੇ ਮੇਰੇ ਯਾਦ ਆਉਂਦਾ, ਇਸ ਵਾਰ ਫਿਰ ਬਣਾ ਲਈ ਵੀਡੀਓ ਇਹਦੀ। ਤੇ ਬਹੁਤ ਜਾਣੀ ਐ ਹੁੰਦਾ ਕਿਉਂਕਿ ਅੱਗ ਬਹੁਤ ਪੈਂਦੀ ਆ। ਹੁਣ ਤਾਂ ਦਰਖਤ ਵੈਸੇ ਆ ਰਾਜਸਥਾਨ 'ਚ ਬਹੁਤ ਆ, ਪਹਿਲਾਂ ਦੀਆਂ ਜਿਹੜੀਆਂ ਆਪਾਂ ਸੁਣਦੇ ਹੁੰਦੇ ਆ ਹਨਾ ਵੀ ਜਮਾਂ ਹੀ ਇਹ ਬੀਆਬਾਨ ਸੀਗੇ, ਹੁਣ ਤਾਂ ਹਰਿਆਲੀ ਫੇਰ ਵੀ ਕਾਫੀ ਪਰਸੈਂਟ ਹੈਗੀ ਆ। ਹੁਣ ਤਾਂ ਦਸ ਦਿਨ ਹੀ ਹੋ ਗਏ ਆਇਆਂ ਨੂੰ, ਯਾਨੀ ਰਾਜਸਥਾਨ 'ਚ ਹੈਗੀ ਧੁੱਪ ਪੂਰੀ ਕੜਕਮੀ। ਸਾਂਵਲਾਸਰ ਬਾਜ਼ਾਰ ਵਿੱਚ ਹੀ ਆ ਨਵੀਆਂ ਦੋ ਮਸ਼ੀਨਾਂ ਜਾ ਰਹੀਆਂ ਪੁੰਨੀ ਵਾਲਿਆਂ ਦੀਆਂ। ਇਹ ਕੰਪਨੀ ਵੀ ਪਹਿਲੀ ਵਾਰ ਹੀ, ਦੋ ਕਿਉਂ ਤਿੰਨ ਆ ਜੀ। ਇਹ ਕੰਪਨੀ ਵੀ ਪੁੰਨੀ ਪਹਿਲੀ ਵਾਰ ਦੇਖੀ ਆ ਮਸ਼ੀਨਾਂ ਤੇ। ਤੇ ਜੇ ਇਹਦੀ ਫੁੱਲ ਫਾਰਮ ਦਾ ਪਤਾ ਕਿਸੇ ਨੂੰ ਤਾਂ ਦੱਸਿਓ ਜ਼ਰੂਰ ਕਿੱਥੇ ਬਣਦੀ ਆ ਇਹ। ਬਾਕੀ ਦੀਆਂ ਨਾਮਵਰ ਮਸ਼ੀਨਾਂ ਦੇ ਤਾਂ ਸਾਰੇ ਨਾਮ ਆਪਾਂ ਤਕਰੀਬਨ ਸੁਣੇ ਹੋਏ ਨੇ, ਤੇ ਇਹ ਮਸ਼ੀਨਾਂ ਤਿੰਨ ਜਾ ਰਹੀਆਂ ਨਵੀਆਂ। ਸੀਜ਼ਨ ਲਾਉਣ ਵਾਲੀਆਂ ਤਾਂ ਨਹੀਂ ਲੱਗਦੀਆਂ, ਮੈਨੂੰ ਤਾਂ ਲੱਗਿਆ ਡਿਲੀਵਰ ਕਰਨ ਚੱਲਿਆ ਹਨਾ।
ਛੱਡਣ ਜਾਂਦੇ ਲੱਗਦੇ ਆ। ਨਹੀਂ, ਬੰਦੇ ਪੰਜਾਬੀ ਲੱਗਦੇ ਸੀ ਡਰਾਈਵਰ, ਛੱਡਣ ਚੱਲੇ ਹੋਣਗੇ। ਤਰੀਕੇ ਜਾਨਵਰਾਂ ਲਈ ਇੱਥੇ, ਖਾਸ ਕਰ ਕਬੂਤਰਾਂ ਲਈ, ਹਰ ਜਗ੍ਹਾ ਮੰਦਰ 'ਚ ਤਕਰੀਬਨ ਇਹ ਬਣੇ ਹੀ ਹੋਏ ਨੇ ਰਾਜਸਥਾਨ 'ਚ, ਗੁਜਰਾਤ 'ਚ, ਕਿਉਂਕਿ ਧੁੱਪ ਬਹੁਤ ਪੈਂਦੀ ਆ, ਉਸ ਕਰਕੇ ਵੀ ਚਲੋ ਜਾਨਵਰ ਉਹਦੇ 'ਚ ਸਟੇ ਕਰ ਲੈਂਦਾ, ਪਾਣੀ ਦਾ ਤੇ ਦਾਣੇ ਦਾ ਪ੍ਰਬੰਧ। ਜਿਵੇਂ ਆਪਣੇ ਲੰਗਰ ਲਾਉਂਦੇ ਆ, ਇੱਥੇ ਲੋਕ ਇਹਨਾਂ ਦਾ ਅਨਾਜ ਮਤਲਬ ਕਬੂਤਰਾਂ ਲਈ ਦਾਨ ਕਰਦੇ। ਲਾਂਡ ਨੂੰ ਪੌਣੇ ਚਾਰ ਵਜੇ ਤੇ ਮੂਹਰੇ ਸਾਡੇ ਇੱਕ ਹੋਰ ਸ਼ੁਰਲੀ ਸੀ, ਉਹ ਲੱਭੀ ਨਹੀਂ, ਉਹਦਾ ਹੀ ਦਿਖਿਆ। ਕੰਬਦਾ ਕੰਬਦਾ ਜਿਹਾ ਗੱਡੀ ਲੈ ਗਿਆ ਭਜਾ ਕੇ, ਆਰ ਟੀ ਓ ਕੋਲੋਂ ਭੱਜਿਆ ਸੀ, ਮੁੜ ਕੇ ਲੱਭਿਆ ਨਹੀਂ। ਅਸੀਂ ਰਗੜੇ ਗਏ ਜਾਣੀ, ਕਿਉਂਕਿ ਅਸੀਂ ਚਾਹ ਕੇ ਵੀ ਨਹੀਂ ਸੀ ਭੱਜ ਸਕਦੇ ਯਾਰ, ਭੱਜਣ ਦਾ ਹੈ ਹੀ ਨਹੀਂ ਆਪਣਾ ਇਰਾਦਾ। ਜਿੱਥੇ ਕੋਈ ਖੜਾ ਹੁੰਦਾ ਦੇ ਹੀ ਦੇਈਦਾ ਸੌ ਦੋ ਸੌ, ਸਾਡਾ ਜਾਣੀ ਪੰਜ ਸੌ ਨੂੰ ਹੁੱਕ ਲੱਗ ਗਿਆ ਉੱਥੇ। ਕਹਿੰਦਾ ਹਾਈਟ ਆ, ਚਲਾਨ ਕਰੂੰ। ਮੈਂ ਕਿਹਾ ਭਰਾਵਾ ਤੂੰ ਪੈਸੇ ਲੈ, ਸਾਨੂੰ ਜਾਣ ਦੇ। ਅੰਦਰ ਦੀ ਅੱਗੇ ਵੀ ਵੀਡੀਓ ਬਣਾਈ ਸੀ, ਪਰ ਉਦੋਂ ਮੂਹਰੇ ਹਰਿਆਲੀ ਜ਼ਿਆਦਾ ਸੀ, ਕਲੀਅਰ ਨਹੀਂ ਸੀ ਆਈ। ਤੇ ਅੱਜ ਬੜਾ ਕਲੀਅਰ ਦਿਖ ਰਿਹਾ, ਸ਼ਾਇਦ ਉਹਦੇ ਉੱਤੇ ਹਰਿਆਲੀ ਜਿਹੜਾ ਘਾਹ ਵਗੈਰਾ ਸੀ ਉਹ ਸੁੱਕਿਆ ਹੋਇਆ ਪਹਾੜੀ 'ਤੇ। ਇਹ ਪੈਂਦਾ ਬਈ ਰਤਨਗੜ੍ਹ ਦੇ ਨੇੜੇ ਆ ਕੇ, ਲਾਂਡਣੂ ਤੇ ਰਤਨਗੜ੍ਹ ਦੇ ਵਿਚਾਲੇ ਆ ਇਹ। ਤੇ ਉਹਦੇ ਸਾਈਡ ਤੋਂ ਦੀ ਉਹ ਰੋਡ ਵੀ ਜਾਂਦਾ। ਬਹੁਤ ਟੈਂਪਲ ਨੇ ਰਾਜਸਥਾਨ ਦੇ ਵਿੱਚ ਜਿਹੜੇ ਪਹਾੜਾਂ ਦੇ ਉੱਤੇ ਆ, ਟੀਸੀਆਂ ਦੇ। ਐਮ ਪੀ ਦੇ ਵਿੱਚ ਵੀ ਇਦਾਂ ਹੀ ਆ, ਜਾਣੀ ਰਾਜਸਥਾਨ ਦੇ ਵਿੱਚ ਤਾਂ ਬੜੇ ਜ਼ਿਆਦੇ ਆ। ਤੇ ਹੈਰਾਨੀ ਦੀ ਗੱਲ ਇਹ ਆ ਵੀ ਬਸੋਂ ਵੀ ਆ ਸਾਰੇ ਐ, ਸੁੰਨਿਆਂ ਦੇ ਵਿੱਚ ਵੀ ਜਾ ਕੇ ਬਸੋਂ ਵੀ ਹੈਗੀ ਆ। ਵੀ ਮੈਨੂੰ ਲੱਗਦਾ ਕੋਹੜ ਨਿਕਲ ਜੂਗਾ ਆਹ ਫਾਟਕਾਂ ਤੇ ਆ ਕੇ ਨਾ, ਉਹ ਟੂ ਵੇ ਕਰਨ ਲੱਗੇ ਆ, ਇੱਥੋਂ ਸਿੰਗਲ ਟ੍ਰੈਫਿਕ ਹੋ ਜਾਂਦੀ ਆ ਵੀ ਬੜਾ ਇੱਥੇ ਔਖਾ ਹੁੰਦਾ। ਇੱਕ ਤਾਂ ਇਹ ਟੁੱਟਿਆ ਹੋਇਆ ਇੱਕ ਨੰਬਰ, ਜਦੋਂ ਕਿਤੇ ਟ੍ਰੇਨ ਆਉਂਦੀ ਆ ਜਾਮ ਲੱਗ ਜਾਂਦਾ ਵਾਹਵਾ ਭੈੜਾ ਇੱਥੇ। ਤੇ ਹੁਣ ਉਹ ਰੋਡ ਬਣਨ ਲੱਗਿਆ ਉੱਧਰ ਦੀ, ਇਹ ਡਬਲ ਕਰਨਗੇ ਮੈਨੂੰ ਲੱਗਦਾ, ਇੱਕ ਸਾਈਡ ਦੀ ਆਉਣ ਵਾਲੇ, ਇੱਕ ਸਾਈਡ ਦੀ ਜਾਣ ਵਾਲੇ, ਡਰਾਈਵਰ ਸਾਈਡ ਦੀ ਕੱਢ ਲੱਗਾ ਲਿਆ ਜੀ। ਰਾਜਸਥਾਨ ਦਾ ਜਹਾਜ਼ ਚੱਲੇ ਆ ਖੇਤ ਨੂੰ। ਇਹ ਵਾਹਵਾ ਦਿਖਦੇ ਆ, ਪਰ ਕਿਸ਼ਨਗੜ੍ਹ ਤੋਂ ਉਰੇ ਉਰੇ ਜ਼ਿਆਦਾ ਦਿਖਦੇ ਆ। ਬਾਕੀ ਰੱਬ ਸੁੱਖ ਰੱਖੇ, ਕਿਤੇ ਗੁਜਰਾਤ ਸਾਈਡ ਨੂੰ ਭਰਾਂਗੇ ਇੱਕ ਦੋ ਮਹੀਨੇ ਦੇ ਵਿੱਚ, ਪਲੈਨਿੰਗ ਹੈਗੀ ਆ। ਤੇ ਰਾਤ ਵੱਲ ਨੂੰ ਜਿਹੜਾ ਰੋਡ ਜਾਂਦਾ ਉਧਰ ਨੂੰ ਦੱਸਦੇ ਆ ਵੀ ਜ਼ਿਆਦਾ ਹੈਗੇ ਲੋਕ ਵਰਤੋਂ ਕਰਦੇ ਆ ਬੋਤੇ ਦੀ। ਦਾ ਹੈਗਾ ਟਾਈਮ ਤੇ ਹੁਣ ਸ਼ੌਂਕੀ ਬੰਦਾ ਘੋੜੀ ਤੇ ਵੀ ਗੇੜਾ ਦੇ ਰਿਹਾ। ਦੇਖਦੇ ਆ ਨੇੜੇ ਆ ਕੇ ਆ ਗਿਆ। ਇਹ ਲੱਗਦੀ ਤਾਂ ਮੈਨੂੰ ਬਾਈ ਬਾਈ ਦੀ ਉਹ ਵਿਆਹ ਸ਼ਾਦੀਆਂ ਵਾਲੀ ਘੋੜੀ ਐ।
ਲੱਗਿਆ ਸੀ ਆਪਾਂ ਨੂੰ ਵੀ ਦੂਜੇ ਲੋਟ ਸ਼ੌਂਕੀ ਗੇੜਾ ਦੇਣ ਵਾਲਾ, ਇਹ ਦੂਜੇ ਆ ਭਾਈ ਬੈਂਡ ਵਾਲਿਆਂ ਦੀ ਘੋੜੀ ਲੱਗਦੀ। ਉਹੀ ਫਾਟਕ ਜਿੱਥੇ ਪਿਛਲੀ ਵਾਰ ਬਾਈ ਨੇ ਖੋਲਤਾ ਸੀ, ਪਰ ਇਸ ਵਾਰ ਨਹੀਂ ਖੋਲਣਾ ਪੋਸੀਬਲ, ਕਿਉਂਕਿ ਤਿੰਨ ਗੱਡੀਆਂ ਮੂਹਰੇ ਨੇ ਤੇ ਉੱਧਰ ਵੀ ਗੱਡੀਆਂ ਨੇ, ਟਿੱਪਰ ਨੇ, ਇਹ ਲੰਘਣੇ ਨਹੀਂ। ਪੰਜ ਤੀਹ, ਸਾਢੇ ਪੰਜ ਆ ਗਏ ਆ ਫਿਰ ਫੌਜੀ ਦੇ ਢਾਬੇ ਰਤਨਗੜ੍ਹ ਕੋਲੇ। ਬਸ ਹੁਣ ਇੱਥੇ ਅੱਜ ਟਾਈਮਿੰਗ ਅੱਗੇ ਸਾਜਰੇ ਆ ਜਾਈਦਾ, ਅੱਜ ਥੋੜ੍ਹਾ ਜਿਹਾ ਟਾਈਮ ਜਾਣੀ ਦੁਪਹਿਰੋਂ ਬਾਅਦ ਦਾ ਹੋ ਗਿਆ, ਕਿਉਂਕਿ ਅੱਜ ਦਿਨੇ ਫਿਰ ਤੁਰੇ ਆਏ, ਕਿਉਂਕਿ ਦੋ ਰਿਪੋਰਟਾਂ ਕਰਕੇ ਨਾ ਇੱਕ ਮਾਲ ਬਾਹਰ ਨੂੰ ਸੈਟਰਡੇ ਨੂੰ ਲੋਡ ਹੋ ਗਿਆ ਸੀ ਤੇ ਦੂਜਾ ਮਾਲ ਸਾਨੂੰ ਮੰਡੇ ਨੂੰ ਮਿਲਿਆ। ਉਹ ਜਿਹੜੇ ਦੋ ਦਿਨ ਉੱਥੇ ਟੁੱਟ ਗਏ ਤੇ ਇੱਕ ਆ ਕੇ ਫਰੰਟ ਟਾਇਰ ਮੂਹਰਲਾ ਡਰਾਈਵਰ ਸਾਈਡ ਦਾ ਬਲਾਸਟ ਹੋ ਗਿਆ ਸੀ ਪੀਤਮਪੁਰ, ਇੱਕ ਰਾਤ ਉੱਥੇ ਟੁੱਟ ਗਈ, ਜਾਣੀ ਤਿੰਨ ਦਿਨ ਖਰਾਬ ਹੋ ਗਏ। ਉਹਨੂੰ ਪਾਰਟੀ ਲਹੂ ਪੀ ਰਹੀ ਆ, ਜਿਹਦਾ ਥੱਲੇ ਮਾਲ ਆ ਵੀ ਪਹਿਲਾਂ ਮੇਰੇ ਲਾਹੋ। ਹੁਣ ਉੱਪਰ ਮਾਲ ਆ ਜਿਹੜੀ ਢਾਈ ਤਿੰਨ ਸੌ ਬੋਰੀ ਉੱਪਰ ਛਿਲਕੇ ਦੀ ਆ, ਇਹ ਪਹਿਲਾਂ ਲਾਹੁਣੀ ਪੈਣੀ ਆ, ਉਹ ਤਾਂ ਨੈਚੁਰਲੀ ਗੱਲ ਆ, ਪਹਿਲਾਂ ਲਹੂਗੀ। ਤੇ ਉਹ ਤਿੰਨ ਦਿਨਾਂ ਕਰਕੇ ਹੁਣ ਫਿਰ ਅੱਜ ਫਿਰ ਦਿਨੇ ਜਾਣੀ ਰੈਸਟ ਜੀ ਕਰੀ ਨਹੀਂ ਹੈਗੀ, ਸਿੱਧੇ ਸਿੱਧੇ ਤੁਰੇ ਆਏ। ਹੁਣ ਬਸ ਇੱਥੇ ਥੋੜ੍ਹਾ ਜਿਹਾ ਅੱਧਾ ਕੁ ਘੰਟਾ ਰੈਸਟ ਲੈ ਕੇ, ਨਾਲੇ ਉਹ ਮੀਟਰ ਇਹਦਾ ਕੰਮ ਹੋਣਾ ਗਿਆ ਹੋਇਆ ਜਿਹੜਾ ਸਪੀਡੋਮੀਟਰ ਆ, ਤੇ ਗੇਜ ਨਹੀਂ ਕੰਮ ਕਰਦੀ, ਨਾਲੇ ਇੱਥੇ ਗੇਜ ਦੂਜੇ ਲੋਟ ਮਾਰ ਲਾਂਗੇ, ਪੱਤੀ ਨਾਲ ਮਿਣ ਲਾਂਗੇ ਤੇਲ, ਤੇ ਮੀਟਰ ਦੱਸ ਨਹੀਂ ਰਿਹਾ। ਦੋਨੇ ਚੀਜ਼ਾਂ ਤਸੱਲੀ ਕਰਕੇ ਫੇਰ ਗੇਅਰ ਲਾ ਦਿਆਂਗੇ ਪੰਦਰਾਂ ਵੀਹ ਮਿੰਟ। ਆਪਣੀਆਂ ਫੇਵਰੇਟ ਚੀਜ਼ਾਂ 'ਚੋਂ ਇਹ ਹੁੰਦਾ ਵੀ ਜੇ ਤਾਂ ਸਵੇਰ ਟਾਈਮ ਆਏ ਆ ਤਾਂ ਪਰੌਠਾ, ਜੇ ਦੁਪਹਿਰੋਂ ਬਾਅਦ ਹੋ ਗਈ ਤਾਂ ਫਿਰ ਮੈਗੀ। ਬਣਾਉਂਦੇ ਮੈਗੀ ਵੀ ਰੀਝ ਨਾਲ ਹੁੰਦੇ ਆ। ਆ ਗਿਆ ਆਪਣਾ ਆਰਡਰ।
ਚਲੋ, ਕਿੰਨਾ ਹੋ ਗਿਆ?
ਹਾਂਜੀ। ਇਹ ਨੌ ਉਂਗਲਾਂ ਹੋ ਗਈਆਂ ਜੀ।
ਠੀਕ ਆ, ਕਿੰਨਾ ਬਣਦਾ ਜੱਜਮੈਂਟ?
ਸੱਤਰ ਲੀਟਰ ਤੇਲ ਪਿਆ ਆ, ਨੌ ਉਂਗਲਾਂ ਦੇ ਹਿਸਾਬ ਨਾਲ ਤਾਂ ਇੱਕ ਸੌ ਵੀਹ ਲੀਟਰ ਬਣਦਾ।
ਹਾਂ, ਕਿਵੇਂ ਵੀ ਇੱਕ ਸੌ ਵੀਹ ਨੌ ਗੁਣਾ ਕਿਵੇਂ ਕਰਿਆ?
ਨੌ ਤੀਏ ਬਾਰਾਂ।
ਹਾਂ ਠੀਕ ਆ, ਵੈਰੀ ਗੁੱਡ। ਇੱਕ ਸੌ, ਉੱਚੀ ਬੋਲ ਯਾਰ।
ਠੀਕ ਹੈ ਜੀ। ਇੱਕ ਸੌ ਵੀਹ।
ਨੌ ਤੀਏ
ਬਾਰਾਂ।
ਕਿੰਨੇ ਲੀਟਰ ਹੋ ਗਿਆ?
ਇੱਕ ਸੌ ਵੀਹ।
ਬਸ ਠੀਕ ਆ, ਚੱਲ ਪਹੁੰਚਦੇ ਹੋ ਗਏ।
ਹੋਰ।
ਮਾਰਨਿੰਗ ਮਿੱਤਰੋ ਪਿਆਰਿਓ, ਰਾਤ ਨਾ ਰੁਕ ਗਏ ਸੀਗੇ ਫਿਰ, ਉਹ ਥੋੜ੍ਹਾ ਜਿਹਾ ਨੀਂਦ ਨੂੰਦ ਦਾ ਸੀਗਾ ਚੱਕਰ, ਤੇ ਫਿਰ ਅਸੀਂ ਪਿੱਛੇ ਹੀ ਰੁਕ ਗਏ ਸੀ ਸਰਦਾਰ ਸ਼ਹਿਰ ਕੋਲੇ, ਤੇ ਪੰਪ ਤੇ ਇੱਕ ਤੇ ਲਾ ਲਈ ਸੀ ਵਧੀਆ ਸੇਫ ਜਗ੍ਹਾ ਤੇ। ਹੁਣ ਤੁਰੇ ਆ, ਨੌ ਕੁ ਵੱਜ ਗਏ, ਕਿਉਂਕਿ ਨੀਂਦ ਦੇ ਵਿੱਚ ਬੜਾ ਰਿਸਕ ਲੈਂਦੇ ਨਹੀਂ ਹੁੰਦੇ ਅਸੀਂ, ਸਾਡਾ ਅਸੂਲ ਹੀ ਆ। ਵੈਸੇ ਮੁੰਡਾ ਦੋ ਦੋ ਤਿੰਨ ਤਿੰਨ ਰਾਤਾਂ ਡੋਲਦਾ ਨਹੀਂ ਇਹ, ਤੇ ਪਰ ਫਿਰ ਵੀ ਯਾਰ ਸਰੀਰ ਤਾਂ ਸਰੀਰ ਹੀ ਆ। ਜਦੋਂ ਮਾੜੀ ਜਿਹੀ ਸੂਈ ਸੌ ਤੋਂ ਥੱਲੇ ਨੂੰ ਲਹਿਣ ਲੱਗੇ, ਫੇਰ ਚੁੱਪ ਕਰਕੇ ਸਾਈਡ ਤੇ ਲਾ ਕੇ ਪੈ ਜਾਓ। ਕੁਛ ਨਹੀਂ ਹੋਇਆ, ਬਾਰਾਂ ਚੌਦਾਂ ਘੰਟੇ ਗੱਡੀ ਹੋਈ, ਬਾਅਦ ਚ ਚਲੀ ਜਾਊ। ਕਈ ਵਾਰੀ ਉਹ ਪਲਾਂ ਦੀ ਗੱਲ ਬਹੁਤ ਮਹਿੰਗੀ ਪੈ ਜਾਂਦੀ ਆ ਬੰਦੇ, ਇਸ ਕਰਕੇ ਭਾਈ ਅਸੀਂ ਰੈਸਟ ਕਰ। ਸਰਦਾਰ ਸ਼ਹਿਰ ਤੇ ਪੱਲੂ ਦੇ ਵਿਚਾਲੇ ਬਾਬਾ ਵੀਰ ਤੇਜਾ ਜੀ ਸਥਾਨ, ਇਹ ਦੋ ਕੁ ਸਾਲਾਂ ਦੇ ਵਿੱਚ ਹੀ ਬਣਿਆ ਮੰਦਿਰ ਇਹ। ਤੇ ਇਹ ਪਹਿਲਾਂ ਇੱਥੇ ਕੁਛ ਨਹੀਂ ਸੀ ਹੁੰਦਾ। ਇੱਕ ਇਸ ਰੋਡ ਤੇ ਗੁਰੂ ਘਰ ਦੀ ਵੀ ਬਿਲਡਿੰਗ ਬਣ ਰਹੀ ਹੈ ਕਿਤੇ। ਕਈ ਵਾਰੀ ਸੋਚਿਆ ਵੀ ਉੱਥੇ ਰੁਕੀਏ, ਬਸ ਉਹ ਟਾਈਮ ਬੇਟਾਈਮਾ ਜਿਹਾ ਹੁੰਦਾ ਹਨਾ। ਉਹ ਗੁਰੂ ਘਰ ਦੀ ਵੀ ਵੀਡੀਓ ਬਣਾ ਕੇ ਪਾਵਾਂਗੇ। ਚਲੋ ਜਿਵੇਂ ਮੈਂ ਅੱਜ ਤੱਕ ਆਪਾਂ ਤਿੰਨ ਚਾਰ ਜਗ੍ਹਾ ਤੇ ਸਥਾਨਾਂ ਦੀ ਵੀਡੀਓ ਪਾਈ ਆ ਹਨਾ, ਉੱਥੇ ਆਪਣੀ ਵੀਡੀਓ ਨਾਲ ਸੇਵਾ ਚੱਲਣ ਲੱਗ ਗਈ। ਚਲੋ ਪ੍ਰਮਾਤਮਾ ਜੇ ਜੇਬ ਚੋਂ ਨਹੀਂ ਆਪਾਂ ਹੈਲਪ ਕਰ ਸਕਦੇ, ਵੀਡੀਓ ਬਣਾ ਕੇ ਤਾਂ ਮੈਂ ਪਾ ਹੀ ਸਕਦਾ। ਹੋਰ ਬਹੁਤ ਦਾਨੀ ਸੱਜਣ ਹੈਗੇ, ਜਿੰਨੀ ਕੁ ਆਪਦੀ ਤਿਲ ਫੁੱਲ ਹੁੰਦੀ ਆ ਉਹ ਕਰੀਦੀ ਆ। ਬਾਕੀ ਚਲੋ ਵੀਰਾਂ ਤੱਕ, ਦਾਨੀ ਪੁਰਸ਼ਾਂ ਤੱਕ ਪਹੁੰਚਦੀਆਂ ਨੇ ਵੀਡੀਓ, ਤੇ ਉੱਥੋਂ ਫਿਰ ਸੇਵਾ ਚੱਲਣ ਲੱਗ ਜਾਂਦੀ ਆ ਕਿਸੇ ਵੀ ਗੁਰੂ ਘਰ ਦੀ ਹੋਵੇ। ਉਹ ਵੀ ਦੇਖਦੇ ਹਾਂ ਜੇ ਅੱਜ ਆਇਆ ਟਾਈਮਿੰਗ ਸੈੱਟ ਜਾਂ ਪਤਾ ਲੱਗ ਗਿਆ ਵੀ ਇੱਥੇ ਕੁ ਬਣ ਰਿਹਾ ਗੁਰਦੁਆਰਾ ਸਾਹਿਬ, ਉਹਦੀ ਵੀ ਵੀਡੀਓ ਬਣਾਊ। ਪੂਰੇ ਕਾਨਵਾਈ ਜਾ ਰਹੀ ਆ ਫੌਜੀ ਵੀਰਾਂ ਦੀ, ਤੇ ਅੱਗੇ ਪਿੱਛੇ ਗੱਡੀਆਂ ਨੇ ਆਪਣੇ, ਪੰਜ ਸੱਤ ਗੱਡੀਆਂ ਮੂਹਰੇ ਨਿਕਲ ਗਈਆਂ, ਪੰਜ ਚਾਰ ਮਗਰ ਆ ਰਹੀਆਂ ਨੇ। ਤੇ ਵਿੱਚ ਮੂਹਰਲੀ ਗੱਡੀ ਦੇ ਦੋਨਾਂ ਤੇ ਸਰਦਾਰ ਡਰਾਈਵਰ ਸੀ, ਬਰਾਬਰ ਆ ਕੇ ਹੱਥ ਮਾਰ ਕੇ ਬਾਈਆਂ ਨੇ ਹੱਥ ਖੜਾ ਕਰਿਆ। ਤੇ ਇਹ ਇੱਥੇ ਰਾਜਸਥਾਨ ਦੇ ਇਸ ਏਰੀਏ ਦੇ ਵਿੱਚ ਤਕਰੀਬਨ ਖੇਤਾਂ ਦੇ ਵਿੱਚ ਇਹ ਇਹਨਾਂ ਦਾ ਇਹ ਲੱਗੇ ਹੀ ਰਹਿੰਦੇ ਆ, ਉਹ ਕੀ ਕਹਿੰਦੇ ਹੁੰਦੇ ਆ ਟ੍ਰੇਨਿੰਗ ਕੈਂਪ ਜੇ। ਇਸ ਏਰੀਏ ਦੇ ਵਿੱਚ ਤਕਰੀਬਨ ਹਰ ਚੱਕਰ ਜਦੋਂ ਸਰਦਾਰ ਸ਼ਹਿਰ ਤੋਂ ਪੱਲੂ ਦੇ ਵਿਚਾਲੇ ਹੁੰਦੇ ਆ, ਇੱਥੇ ਮਿਲਟਰੀ ਦੀ ਮੂਵਮੈਂਟ ਹੁੰਦੀ ਰਹਿੰਦੀ ਹੈ ਹਮੇਸ਼ਾ। ਆਹ ਫੈਕਟਰੀ ਦਿਖੀ ਸੀ, ਇਹਦੀ ਵੀਡੀਓ ਬਣਾਈ ਸੀ, ਕਿਉਂਕਿ ਇਹ ਹੁਣ ਜਿਹੀ ਦਿਖਣ ਲੱਗੀ ਆ, ਨਵਾਂ ਹੀ ਪਲਾਂਟ ਲੱਗਿਆ ਮੇਰੇ ਹਿਸਾਬ ਨਾਲ। ਇਹ ਬਾਈ ਪਰਾਲੀ ਵਾਲਾ, ਪਰਾਲੀ ਦੀਆਂ ਗੱਠਾਂ ਆਉਂਦੀਆਂ ਨੇ ਇੱਥੇ, ਪੱਲੂ ਦੇ ਨੇੜੇ ਆ ਇਹ, ਕਿਉਂਕਿ ਪਹਿਲਾਂ ਬਹੁਤੀ ਪੁਰਾਣੀ ਨਹੀਂ ਹੈਗੀ ਇਹ, ਇਹ ਸਾਲ ਛੇ ਮਹੀਨਿਆਂ 'ਚ ਹੀ ਬਣ ਕੇ ਰੈਡੀ ਹੋਈ ਆ ਮੇਰੇ ਹਿਸਾਬ ਨਾਲ। ਪੰਜਾਬ ਤੋਂ, ਹਰਿਆਣੇ ਤੋਂ ਬਹੁਤ ਟਰਾਲੀ ਆ ਰਹੀ ਤੂੜੀ ਦੀ, ਇਹਦੀ ਪਰਾਲੀ ਦੀ ਮਹਾਰਾਜ ਇੱਥੇ। ਜਾਂ ਤਾਂ ਇਹ ਜਾਲਣ ਦੇ ਕੰਮ ਤਾਂ ਨਹੀਂ ਲੈਂਦੇ ਹੋਣੇ, ਮੈਨੂੰ ਲੱਗਦਾ ਗੱਤਾ ਵਗੈਰਾ ਬਣਦਾ ਹੋਊਗਾ ਇੱਥੇ, ਕਿਉਂਕਿ ਵੱਡੇ ਲੈਵਲ ਤੇ ਪ੍ਰੋਜੈਕਟ ਲੱਗਿਆ ਇਹ। ਇਹ ਪਿੱਛੇ ਦੋ ਕੁ ਮਹੀਨਿਆਂ ਦਾ ਹੀ ਦਿਖਣ ਲੱਗਿਆ, ਪਹਿਲਾਂ ਇਹ ਦਿਖਿਆ ਨਹੀਂ ਸੀ ਕਦੇ, ਉਹ ਵੀ ਰੰਗ ਰੂਪ ਤੋਂ ਨਵਾਂ ਹੀ ਬਣਿਆ ਹੋਇਆ। ਬਹੁਤ ਮਿਲਟਰੀ ਦੀ ਮੂਵਮੈਂਟ ਜ਼ਬਰਦਸਤ ਚੱਲਦੀ ਆ ਇੱਥੇ ਬਾਰਾਂ ਮਹੀਨੇ। ਤਿਆਰ ਕਰੀਆਂ ਪਈਆਂ ਕਣਕ ਨੂੰ, ਹੁਣ ਇਹਨਾਂ ਨੇ ਕਣਕ ਜਮੀ ਬਿਜਾਈ ਦਾ ਬਸ ਸ਼ਾਵਰ ਕਰਕੇ ਸਿੱਧੇ ਜੇ ਲਾਏ ਪਏ ਆ। ਆ ਇਹਨਾਂ ਦਾ ਪਾਣੀ ਨਾਲ ਦੀ ਨਾਲ ਪਾਈਪ ਪਾਈਪ ਸਿਸਟਮ ਹੈਗਾ ਰੋਡ ਦੇ ਦੋਨੇ ਪਾਸੇ, ਜਿਵੇਂ ਆਪਣੇ ਖੁੱਲ੍ਹਾ ਪਾਣੀ ਆਉਂਦਾ, ਮਤਲਬ ਸੂਏ ਦੇ ਵਿੱਚੋਂ ਛੋਟੇ ਖਾਲ ਆ ਜਾਂਦੇ ਆ, ਕੱਸੀਆਂ ਆ ਜਾਂਦੀਆਂ ਨੇ, ਇਹਨਾਂ ਦਾ ਪਾਈਪ ਸਿਸਟਮ ਰਾਹੀਂ ਆ, ਉਹਦੇ ਚੋਂ ਕਨੈਕਸ਼ਨ ਦਿੱਤੇ ਹੋਏ ਆ ਮੋਟਰਾਂ ਨੂੰ, ਜਿਵੇਂ ਆਪਣੇ ਬੋਰ ਕਰਿਆ ਇਹਨਾਂ ਨੂੰ ਪਾਈਪਾਂ ਦੇ ਕਨੈਕਸ਼ਨ ਦਿੱਤੇ ਆ। ਆਹ ਆਹ ਨਹੀਂ ਮੇਰੇ ਸਮਝ ਆਈ ਕੀ ਚੀਜ਼, ਜਾਂ ਤਾਂ ਸਰੋਂ ਸਰੋਂ ਦਾ ਯਾਰ ਸੀਜ਼ਨ ਹੈ ਨਹੀਂ ਹੁਣ, ਸਮਝ ਨਹੀਂ ਆਈ ਕੀ ਚੀਜ਼ ਵੱਢੀ ਹੋਈ ਹੋ ਸਕਦੀ ਹੈ।
ਬੜੀ ਹਾਈਟ ਥੋੜੀ ਹੈ ਯਾਰ, ਹੋਰ ਕੋਈ ਚੀਜ਼ ਆ ਜਾਂ ਹੁਣ ਰੁਕ ਨਹੀਂ ਨਾ ਸਕਦੇ ਆਪਾਂ। ਤੰਬੂ ਵਿੱਚ ਲਾਏ ਹੁੰਦੇ ਆ ਖੇਤਾਂ ਦੇ। ਇੱਕ ਇਹਨਾਂ ਦੇ ਹੋਰ ਦੇਖੀ ਆ ਬਈ ਰਾਜਸਥਾਨ ਦੇ ਵਿੱਚ ਹਰੇਕ ਦਾ ਖੇਤ ਦੇ ਵਿੱਚ ਸਟੇ ਕਰਨ ਲਈ ਛੋਟਾ ਮੋਟਾ ਘਰ ਜਾਂ ਝੌਂਪੜੀਆਂ ਬਣਾਈਆਂ ਹੀ ਹੁੰਦੀਆਂ ਨੇ, ਵੀ ਜਦੋਂ ਕੰਮ ਚੱਲਦਾ ਫਿਰ ਇਹਨਾਂ ਦੇ ਇੱਕ ਦੋ ਮੈਂਬਰ ਤਾਂ ਪੱਕੇ ਹੀ ਮਹੀਨਿਆਂ ਦੇ ਹਿਸਾਬ ਨਾਲ ਖੇਤ 'ਚ ਸਟੇ ਕਰ ਲੈਂਦੇ ਆ ਫਸਲ ਪਾਲਣ ਲਈ। ਟੈਂਕ ਆਉਂਦੇ ਆ ਟੈਂਕ, ਇਹ ਪਿੱਛੇ ਦੋ ਤਿੰਨ ਮਹੀਨਿਆਂ ਤੋਂ ਇੱਥੇ ਲੱਗੇ ਕੈਂਪ ਆ। ਸੱਜੇ ਪਾਸੇ ਜ਼ਮੀਨਾਂ 'ਚ ਥੋੜੇ ਡੂੰਘੇ ਆ ਮੇਰੇ ਹਿਸਾਬ ਨਾਲ। ਇੱਥੇ ਪੱਕੀਆਂ ਕਲੋਨੀਆਂ ਵਾਂਗੂ ਬੋਰਡ ਲਾਏ ਪਏ ਨੇ ਮਿਲਟਰੀ ਵਾਲਿਆਂ ਦੇ। ਇਹ ਡਰਿੰਕਿੰਗ ਵਾਟਰ ਭਰ ਰਹੇ ਆ ਜਵਾਨਾਂ ਲਈ, ਪਹਿਲਾਂ ਵੀ ਮਿਲੇ ਆ ਦੋ ਤਿੰਨ ਟੈਂਕ। ਰਾਜਸਥਾਨ ਦੇ ਰੋਡ ਦਿਨੇ ਤਾਂ ਫਿਰ ਇਹ ਸੁੰਨੇ ਹੀ ਹੁੰਦੇ ਆ, ਰੋਡ ਸਾਰੇ ਰਾਜਸਥਾਨ 'ਚ ਇੱਕ ਨੰਬਰ ਨੇ ਬਾਈ, ਜਿੱਧਰ ਨੂੰ ਮਰਜ਼ੀ ਹੋ ਜਾ, ਬਹੁਤ ਘੱਟ ਪਰਸੈਂਟ ਆ ਵੀ ਰੋਡ ਕਿਤੇ ਖਰਾਬ ਮਿਲੂ। ਅੱਜ ਪੱਲੂ ਤੋਂ ਵੱਡਾ ਰੋਡ ਚੜਾਂਗੇ, ਕਿਉਂਕਿ ਹੁਣ ਨਾ ਯਾਰ ਰੋਡ ਬਣਦਾ ਸਾਰਾ ਤੇ ਉਹਦੇ ਵਿੱਚ ਹਿਸਾਬ ਕਿਤਾਬ ਪਿਛਲੀ ਵਾਰੀ ਟਾਈਮ ਬਾਹਲਾ ਜ਼ਿਆਦਾ ਲੱਗ ਗਿਆ, ਤੇ ਜਿਹੜੀਆਂ ਨਾਲ ਗੱਡੀਆਂ ਸੀਗੀਆਂ ਉਹ ਇੱਥੋਂ ਵੱਡਾ ਰੋਡ ਚੜ੍ਹ ਕੇ ਸਾਤੋਂ ਦੋ ਤਿੰਨ ਘੰਟੇ ਪਹਿਲਾਂ ਪਹੁੰਚ ਗਈਆਂ ਸੀ। ਕਿਉਂਕਿ ਹੁਣ ਨਾ ਇੱਕ ਤਾਂ ਰਾਵਤਸਰ ਸਾਰਾ ਪੱਟ ਪਟਈਆ ਹੋਇਆ ਪਿਆ, ਦੂਜਾ ਹਨੂੰਮਾਨਗੜ੍ਹ ਪੁਲ ਬਣਦਾ, ਉਹ ਸ਼ਹਿਰ ਵਿੱਚ ਹੀ ਜਾਮ ਲੱਗਿਆ ਹੁੰਦਾ, ਰਾਤ ਨੂੰ ਗੱਡੀ ਲੰਘ ਜਾਂਦੀ ਆ, ਦਿਨੇ ਲੰਘਦੀ ਨਹੀਂ ਹੈਗੀ। ਸੋ ਇਸ ਕਰਕੇ ਇਸ ਵਾਰ ਮਨ ਬਣਿਆ ਹੋਇਆ ਸੀ ਤੇ ਨਾਲੇ ਦੇਖ ਲਾਂਗੇ ਵੀ ਕਿੰਨੇ ਕੁ ਟਾਈਮ ਦੇ ਵਿੱਚ, ਟਾਈਮ ਤਾਂ ਬਚੂਗਾ ਹੀ ਬਚੂਗਾ। ਚਲੋ ਜੇ ਆਹ ਰੋਡ ਥੱਲੇ ਵਾਲਾ ਸੈੱਟ ਹੋਊਗੇ, ਉੱਪਰਲੇ ਰੋਡ ਤੇ ਤਾਂ ਤੇਜ਼ ਜਾਣੀ ਆ। ਉਹ ਰਾਜਸਥਾਨ ਟਿੱਬਿਆਂ ਤੇ ਪਾਣੀ ਆਹ ਚੱਲਦਾ, ਸਾਵਰ ਸਿਸਟਮ ਤੇ ਫੁਆਰਾ ਸਿਸਟਮ, ਇਹਦੇ ਨਾਲ ਹਰਿਆਲੀ ਪੂਰੀ, ਜਾਣੀ ਜਿੱਥੇ ਜਿੱਥੇ ਵੀ ਫਸਲ ਦਾ ਛਿੱਟਾ ਦਿੱਤਾ ਹੁੰਦਾ ਉੱਥੇ ਤੱਕ ਪਾਈਪਾਂ ਪਾ ਕੇ ਫਿਰ ਇਸ ਤਰੀਕੇ ਸਿੰਚਾਈ ਹੁੰਦੀ ਆ। ਤੇ ਫਸਲ ਤਕਰੀਬਨ ਝੋਨੇ ਤੋਂ ਜ਼ਿਆਦਾ ਪਾਣੀ ਵਾਲੀ ਤੋਂ ਬਿਨਾਂ ਤਕਰੀਬਨ ਸਾਰੀਆਂ ਹੀ ਬੀਜ ਲੈਂਦੇ ਆ ਇਹ ਟਿੱਬਿਆਂ ਤੇ। ਪਾਣੀ ਦੀ ਬਚਤ ਵੀ ਆ ਤੇ ਪਾਣੀ ਲੱਗਦਾ ਵੀ ਆ ਹਰ ਜਗ੍ਹਾ।